ਇਹ ਜਿੰਨੇ ਵੀ ਸੰਸਾਰ ਦੇ ਵਿੱਚ ਆਏ ਨੇ, ਸਭਨਾਂ ਨੇ ਪਾਪ ਕੀਤਾ। ਪਾਪ ਰਹਿਤ ਕੋਈ ਵੀ ਨਹੀਂ ਹੈ। ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਨਹੀਂ ਪਾਪ ਕੀਤਾ। ਚਾਹੇ ਉਹ ਰਾਜੇ, ਮਹਾਰਾਜੇ, ਗੁਰੂ, ਪੀਰ, ਪੈਗੰਬਰ ਜਿੰਨੇ ਵੀ ਆਏ ਨੇ, ਇਹ ਸਭ ਆਏ ਨੇ, ਪਰ ਇਹ ਪਾਪ ਦੇ ਵਿੱਚ ਮਰੇ ਨੇ। ਇਹਨਾਂ ਨੇ ਪਾਪ ਕੀਤਾ। ਪਰ ਯਿਸੂ ਮਸੀਹ ਜਿਹੜੇ ਸਾਡੇ ਨੇ ਨਾ, ਉਹ ਪਵਿੱਤਰ ਨੇ। ਉਹਨਾਂ ਨੇ ਕੋਈ ਪਾਪ ਨਹੀਂ ਕੀਤਾ। ਉਹ ਪਾਪ ਰਹਿਤ ਨੇ। ਸਵਰਗ ਤੋਂ ਆਏ ਨੇ ਨਾ, ਤੇ ਸਵਰਗ ਤੋਂ ਜਿਹੜਾ ਆਉਂਦਾ, ਉਹ ਕੌਣ ਹੁੰਦਾ? ਪਵਿੱਤਰ ਹੁੰਦਾ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜਿਹੜੇ ਨੇ ਨਾ, ਉਹ ਧਰਤੀ ਤੋਂ ਨਹੀਂ ਆ। ਉਹਦੀ ਜਿਹੜੀ ਪੈਦਾਵਾਰ ਆ ਨਾ, ਇਨਸਾਨ ਨੂੰ ਪਰਮੇਸ਼ਵਰ ਨੇ ਬਣਾਇਆ ਮਿੱਟੀ ਤੋਂ। ਕਾਹਦੇ ਤੋਂ ਬਣਾਇਆ?
ਮਿੱਟੀ ਤੋਂ।
ਮਿੱਟੀ ਤੋਂ ਬਣਾਇਆ। ਇਨਸਾਨ ਨੂੰ ਮਿੱਟੀ ਲਈ ਤੇ ਮਿੱਟੀ ਨੂੰ ਬੁੱਤ ਬਣਾ ਕੇ ਉਹਦੇ ਵਿੱਚ ਆਪਣਾ ਸਾਹ ਪਾ ਦਿੱਤਾ। ਉਸ ਨੇ ਆਪਣਾ ਸਾਹ ਪਾਇਆ। ਪਰ ਪ੍ਰਭੂ ਯਿਸੂ ਮਸੀਹ ਜਿਹੜੇ ਨੇ ਨਾ, ਉਹ ਨਾ ਮਿੱਟੀ ਤੋਂ ਬਣੇ ਨੇ, ਨਾ ਮਾਸ ਤੋਂ। ਉਹ ਕਿੱਥੋਂ ਆਏ ਨੇ? ਪਵਿੱਤਰ ਆਤਮਾ ਤੋਂ। ਫਿਰ ਉਹਨਾਂ ਦਾ ਨਾਮ ਵੀ ਜਿਹੜਾ ਹੈ ਨਾ, ਉਹ ਕਿੱਥੋਂ ਆਇਆ? ਸਵਰਗ ਤੋਂ। ਪ੍ਰਭੂ ਯਿਸੂ ਮਸੀਹ ਦੇ ਪੈਦਾ ਹੋਣ ਤੋਂ ਪਹਿਲੇ ਹੀ ਇਹ ਕਿਹਾ ਗਿਆ ਕਿ ਕੁਆਰੀ ਗਰਭਵਤੀ ਹੋਏਗੀ, ਉਹ ਪੁੱਤਰ ਜਣੇਗੀ ਤੇ ਉਸ ਦਾ ਨਾਮ ਇਮਾਨੂਏਲ ਹੋਏਗਾ। ਕੀ ਹੋਏਗਾ? ਇਮਾਨੂਏਲ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਉਸ ਦਾ ਨਾਮ ਜਿਹੜਾ ਵਾ ਨਾ, ਸਵਰਗ ਤੋਂ ਆਇਆ, ਸਵਰਗ ਤੋਂ। ਔਰ ਜਿਹੜੀ ਮਾਂ ਮਰੀਅਮ ਆ ਨਾ, ਮਾਂ ਮਰੀਅਮ ਹੈ, ਉਹ ਪਾਕ ਪਵਿੱਤਰ। ਉਹ ਪਤਾ ਕੀ ਕਹਿੰਦੀ? ਮੈਂ ਤੇ ਆਦਮੀ ਨੂੰ ਜਾਣਦੀ ਵੀ, ਆਦਮੀ ਨੂੰ ਦੇਖਿਆ ਵੀ, ਹੈ ਨਾ? ਤੇ ਜਿਸ ਨੇ ਆਦਮੀ ਨੂੰ ਦੇਖਿਆ ਵੀ ਨਹੀਂ, ਜੋ ਆਦਮੀ ਨੂੰ ਜਾਣਦੀ ਵੀ ਨਹੀਂ ਆ, ਪਰ ਖੁਦਾ ਦਾ ਦੂਤ ਆ ਕੇ ਕੀ ਕਹਿ ਰਿਹਾ ਕਿ ਤੂੰ ਕੀ ਕਰੇਂਗੀ? ਇੱਕ ਪੁੱਤਰ ਜਣੇਗੀ, ਪਰ ਉਸ ਦਾ ਨਾਮ ਕੋਈ ਹੋਰ ਨਾ ਰੱਖੀਂ। ਉਸ ਦਾ ਨਾਮ ਕੋਈ ਹੋਰ ਨਹੀਂ ਹੋਣਾ ਚਾਹੀਦਾ। ਉਸ ਦਾ ਨਾਮ ਪ੍ਰਭੂ ਯਿਸੂ ਮਸੀਹ ਰੱਖੀਂ।
ਉਹ ਬਹੁਤਿਆਂ ਦੇ ਪਾਪ ਕੀ ਕਰ ਲਵੇਗਾ? ਚੁੱਕ ਲਵੇਗਾ। ਉਹ ਸਵਰਗ ਦਾ ਵਾਸੀ ਹੋਵੇਗਾ, ਉਹ ਸਵਰਗ ਦਾ ਮਾਲਿਕ ਹੋਵੇਗਾ। ਉਹ ਸਵਰਗ ਤੋਂ ਆਇਆ ਹੈ ਤੇ ਸਵਰਗ ਦੇ ਵਿੱਚ ਹੀ ਫੇਰ ਚਲਿਆ ਜਾਵੇਗਾ। ਉਸ ਦਾ ਨਾਮ ਕੀ ਰੱਖੀਂ? ਯਿਸੂ ਰੱਖੀਂ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਰੋਮੀਆਂ ਦੇ ਵਿੱਚ ਲਿਖਿਆ 3 ਦੀ 23 ਦੇ ਵਿੱਚ, ਸਭਨਾਂ ਨੇ ਕੀ ਕੀਤਾ? ਪਾਪ ਕੀਤਾ।
ਪਰਮੇਸ਼ਰ ਦੇ ਪ੍ਰਤਾਪ ਤੋਂ।
ਪਰਮੇਸ਼ਰ ਦੇ ਪ੍ਰਤਾਪ ਤੋਂ ਉਹ ਰਹਿ ਗਏ। ਜਿੰਨੇ ਵੀ ਆਏ ਨੇ, ਉਹਨਾਂ ਨੇ ਬੜੀਆਂ ਬੜੀਆਂ ਜੰਗਾਂ ਲੜੀਆਂ, ਬੜੇ ਬੜੇ ਵੱਡੇ ਮਹਿਲ ਵੀ ਬਣਾਏ, ਬਹੁਤ ਸਾਰੀਆਂ ਮੱਲਾਂ ਮਾਰੀਆਂ, ਉਹਨਾਂ ਦੀਆਂ ਬੜੀਆਂ ਬੜੀਆਂ ਵੱਡੀਆਂ ਵੱਡੀਆਂ ਕਬਰਾਂ ਨੇ, ਬੜੇ ਬੜੇ ਵੱਡੇ ਵੱਡੇ ਉਹਨਾਂ ਨੇ ਕੰਮ ਵੀ ਕੀਤੇ, ਚਮਤਕਾਰ ਵੀ ਕੀਤੇ, ਪਰ ਲਿਖਿਆ ਬਾਈਬਲ ਦੇ ਵਿੱਚ ਉਹ ਪਰਮੇਸ਼ਵਰ ਦੇ ਪ੍ਰਤਾਪ ਤੋਂ ਰਹਿ ਗਏ। ਪਰਮੇਸ਼ਵਰ ਦਾ ਪ੍ਰਤਾਪ ਨਹੀਂ ਉਹਨਾਂ ਦੇ ਉੱਤੇ ਉਤਰਿਆ, ਪਰਮੇਸ਼ਵਰ ਦੀ ਸਮਰੱਥ ਨਹੀਂ ਉਹ ਪਾ ਸਕੇ, ਪ੍ਰਭੂ ਦਾ ਮਸਹ ਨਹੀਂ ਉਹ ਪਾ ਸਕੇ, ਪ੍ਰਭੂ ਦੀ ਸ਼ਕਤੀ ਉਹਨਾਂ ਦੇ ਕੋਲ ਨਹੀਂ ਆ ਸਕੀ, ਕਿਉਂਕਿ ਉਹ ਪਾਪ ਵਿੱਚ ਹੀ ਆਏ ਤੇ ਪਾਪ ਦੇ ਵਿੱਚ ਹੀ ਮਰ। ਪਰ ਯਿਸੂ ਮਸੀਹ ਆਇਆ, ਬੋਲੋ, ਪ੍ਰਭੂ ਯਿਸੂ ਮਸੀਹ ਆਏ, ਹਨਾ? ਪ੍ਰਭੂ ਯਿਸੂ ਮਸੀਹ ਜਦੋਂ ਆਏ, ਉਹਨਾਂ ਨੇ ਪਰਮੇਸ਼ਰ ਦੇ ਵੱਡੇ ਵੱਡੇ ਕੰਮ ਕੀਤੇ, ਲੰਗੜੇ ਚਲਾਏ, ਮੁਰਦਿਆਂ ਨੂੰ ਜਿਉਂਦੇ ਕੀਤਾ, ਅੰਨ੍ਹਿਆਂ ਨੂੰ ਅੱਖਾਂ ਦਿੱਤੀਆਂ, ਲੰਗੜਿਆਂ ਨੂੰ ਚਲਾਇਆ ਔਰ ਭੂਤਾਂ ਦੇ ਸਤਾਇਆਂ ਨੂੰ ਆਜ਼ਾਦ ਕੀਤਾ। ਫਿਰ ਉਹ ਆਏ, ਵਚਨ ਦੇ ਅਨੁਸਾਰ ਸਲੀਬ ਤੇ ਚੜ੍ਹਾਏ ਗਏ, ਹੱਥਾਂ 'ਚ ਕਿੱਲ ਠੋਕੇ ਗਏ, ਪਸਲੀ ਦੇ ਵਿੱਚ ਨੇਜਾ ਮਾਰਿਆ ਗਿਆ, ਕੰਡਿਆਂ ਦਾ ਤਾਜ ਪਾਇਆ ਗਿਆ ਔਰ ਕਬਰ ਦੇ ਵਿੱਚ ਰੱਖਿਆ ਗਿਆ। ਤੇ ਵਚਨ ਦੇ ਅਨੁਸਾਰ ਹੀ, ਨਬੀਆਂ ਦੇ ਕਹੇ ਦੇ ਅਨੁਸਾਰ ਤੀਸਰੇ ਦਿਨ ਫੇਰ ਕੀ ਹੋ ਗਿਆ? ਜੀਵਤ ਹੋ ਗਿਆ। ਬੋਲ ਦੋ ਹਾਲੇਲੂਇਆ। ਔਰ ਅੱਜ ਵੀ ਯਿਸੂ ਮਸੀਹ ਦੀ ਜਿਹੜੀ ਕਬਰ ਆ ਨਾ, ਖਾਲੀ ਆ। ਕਬਰ ਹੈਗੀ ਆ, ਪਰ ਉਹਦੇ ਵਿੱਚ ਯਿਸੂ ਨਹੀਂ ਆ।
ਕਬਰ ਵੀ ਹੈਗੀ ਆ, ਪਰ ਜੋ ਕਬਰ ਆ ਨਾ, ਕਬਰ ਦੇ ਉੱਤੇ ਇਹ ਨਹੀਂ ਲਿਖਿਆ ਫਲਾਣਾ ਸ਼ਹੀਦ, ਫਲਾਣਾ ਬਾਬਾ, ਉਹਦੇ ਤੇ ਇਹ ਨਹੀਂ ਲਿਖਿਆ। ਉਹਦੇ ਉੱਤੇ ਤੁਹਾਨੂੰ ਇਹ ਲਿਖਿਆ ਮਿਲੇਗਾ, ਜਦੋਂ ਵੀ ਤੁਸੀਂ ਦੇਖੋਗੇ, ਜਦੋਂ ਵੀ ਉੱਥੇ ਜਾਓਗੇ ਤੇ ਜਦੋਂ ਤੁਸੀਂ ਦੇਖੋਗੇ ਨਾ, ਉਹਦੇ ਤੇ ਪਤਾ ਕੀ ਲਿਖਿਆ? ਯਿਸੂ ਮਸੀਹ ਇੱਥੇ ਹੈਗਾ ਨਹੀਂ ਆ, ਉਹ ਜਿਉਂਦਾ ਹੋ ਗਿਆ ਹੈ। ਬੋਲ ਦੋ, ਹੈ ਨਾ? ਪਰਮੇਸ਼ਵਰ ਨੇ ਇਨਸਾਨ ਨੂੰ ਬਣਾਉਣ ਤੇ ਬਹੁਤ ਦੁਖੀ ਹੋਇਆ, ਪਰ ਪਰਮੇਸ਼ਵਰ ਆਪਣਾ ਜਦੋਂ ਉਹਦਾ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਜਦੋਂ ਧਰਤੀ ਤੇ ਭੇਜਿਆ ਨਾ, ਤੇ ਉਹਨੇ ਕਿਹਾ, ਇਹ ਮੇਰਾ ਪਿਆਰਾ ਪੁੱਤਰ ਆ ਤੇ ਮੈਂ ਇਹਦੇ ਤੋਂ ਬਹੁਤ ਹੀ ਪ੍ਰਸੰਨ ਹਾਂ, ਪਰ ਇਹ ਜਿਹੜਾ ਆਦਮੀ ਆ ਨਾ, ਇਸ ਆਦਮੀ ਬਣਾਉਣ ਤੋਂ ਮੈਂ ਕੀ ਹੋਇਆ? ਦੁਖੀ ਹੋਇਆ। ਆਦਮੀ ਨੂੰ ਬਣਾਉਣ ਤੋਂ ਉਹ ਦੁਖੀ ਹੋਇਆ, ਕਿਉਂਕਿ ਆਦਮੀ ਅਣਆਗਿਆਕਾਰੀ ਕਰਦਾ ਹੈ, ਆਦਮੀ ਅਣਆਗਿਆਕਾਰ ਆ, ਉਹਦੇ ਹੁਕਮਾਂ ਦੀ ਪਾਲਣਾ ਕਰਦਾ। ਪਰ ਯਿਸੂ ਮਸੀਹ ਨੇ ਪਰਮੇਸ਼ਰ ਦੀ ਆਗਿਆਕਾਰੀ ਕੀਤੀ, ਉਸ ਦੇ ਹੁਕਮਾਂ ਦੀ ਪਾਲਣਾ ਕੀਤੀ। ਇੱਕ ਵਾਰੀ ਜ਼ੋਰ ਨਾਲ ਬੋਲੋ ਹਾਲੇਲੂਇਆ। ਸਮਝ ਲੱਗੀ ਨਾ? ਹਨਾ? ਆਦਮੀ ਨੂੰ ਕਾਹਦੇ ਤੋਂ ਬਣਾਇਆ? ਮਿੱਟੀ ਤੋਂ। ਪਰ ਸਾਡਾ ਯਿਸੂ ਮਸੀਹ ਕਾਹਦੇ ਤੇ ਬਣਿਆ? ਪਵਿੱਤਰ ਆਤਮਾ ਦੇ ਦੁਆਰਾ ਬਣਿਆ, ਹਨਾ? ਇੰਨਾ ਅੰਤਰ ਆ। ਇਹ ਜਿਹੜੇ ਸੰਸਾਰ ਦੇ ਨੇ, ਉਹ ਸੰਸਾਰ ਦੇ ਵਿੱਚ ਹੀ ਰਹਿ ਗਏ, ਉਹ ਸੰਸਾਰ ਦੇ ਵਿੱਚ ਹੀ ਮਰ ਗਏ। ਸੰਸਾਰ ਦੇ ਵਿੱਚ ਆਏ, ਬੜਾ ਨਾਮ ਕਮਾਇਆ, ਬੜੇ ਵੱਡੇ ਵੱਡੇ ਕੰਮ ਕੀਤੇ, ਰਾਣੀਆਂ ਬੜੀਆਂ ਰੱਖੀਆਂ। ਸ਼ੁਕਰ ਆ ਕਿ ਯਿਸੂ ਨੇ ਰਾਣੀਆਂ ਨਹੀਂ ਰੱਖੀਆਂ। ਬੋਲੋ ਹਾਲੇਲੂਇਆ। ਇਹ ਪ੍ਰਭੂ ਦਾ ਧੰਨਵਾਦ ਆ, ਪਰਮੇਸ਼ਵਰ ਦਾ, ਕਿ ਉਹਨੇ ਰਾਣੀਆਂ ਨਹੀਂ ਰੱਖੀਆਂ, ਨਹੀਂ ਤਾਂ ਅਸੀਂ ਉਹਨਾਂ ਦੇ ਪੁੱਤਰਾਂ ਦੀਆਂ ਗਾਂਹ ਤੋਂ ਗਾਂਹ ਹੀ ਪਤਾ ਨਹੀਂ ਕਿੰਨੇ ਕੁ ਉਹਨਾਂ ਦੀਆਂ ਮਜ਼ਾਰਾਂ ਬਣਾ ਦੇਣੀਆਂ ਸੀ, ਹਨਾ? ਮੇਲੇ ਲਾਉਂਦੇ ਹੀ ਮੈਂ ਮਰ ਜਾਣਾ ਸੀ ਸਾਰਿਆਂ ਨੇ। ਹੈਂ? ਮੇਰਾ ਖਿਆਲ ਆ ਹਫ਼ਤੇ ਬਾਅਦ ਮੇਲਾ ਆ ਜਾਇਆ ਕਰਨਾ ਹੈ। ਅੱਜ ਯਿਸੂ ਮਸੀਹ ਦੀ ਫਲਾਣੀ, ਯਿਸੂ ਮਸੀਹ ਦੀ ਰਾਣੀ, ਫਲਾਣੀ ਦਾ ਪੁੱਤਰ ਦਾ ਉਹ, ਹਾਂ, ਜਨਮ ਦਿਨ ਆ, ਮਰਨ ਦਿਨ ਆ। ਬੋਲੋ ਹਾਲੇਲੂਇਆ। ਹਨਾ? ਯਿਸੂ ਮਸੀਹ ਜਿਹੜਾ ਮੁਕਤੀ ਦਾ ਦਾਤਾ ਆ ਨਾ, ਇਹ ਦਾਤਾ ਬਣਨ ਵਾਸਤੇ, ਜਿਹੜਾ ਮੁਕਤੀ ਦਾ ਦਾਤਾ ਬਣਨ ਵਾਸਤੇ ਉਹਦੇ ਲਈ ਕੀ ਦੇਣੀ ਪੈਂਦੀ ਆ? ਕੁਰਬਾਨੀ। ਉਹਦੇ ਲਈ ਆਪਣਾ ਖੂਨ ਦੇਣਾ ਪੈਂਦਾ, ਆਗਿਆਕਾਰੀ ਕਰਨੀ ਪੈਂਦੀ ਆ। ਯਿਸੂ ਮਸੀਹ ਨੇ ਆਪਣੇ ਆਪ ਨੂੰ ਹੀ ਦੇ ਦਿੱਤਾ ਤਾਂ ਕਿ ਮੈਨੂੰ ਤੇ ਤੁਹਾਨੂੰ ਮੁਕਤੀ ਮਿਲ ਸਕੇ। ਐਡੀ ਵੱਡੀ ਉਹਦੀ ਕੁਰਬਾਨੀ ਆ, ਹਨਾ? ਉਸ ਦੀ ਕੁਰਬਾਨੀ ਦੇ ਨਾਲ ਕੋਈ ਦੂਸਰੀ ਕੁਰਬਾਨੀ ਹੈ ਨਹੀਂ ਆ। ਕੁਰਬਾਨੀਆਂ ਹੋਣਗੀਆਂ, ਪਰ ਯਿਸੂ ਨਾਲ ਦੀ ਕੋਈ ਕੁਰਬਾਨੀ ਨਹੀਂ ਹੈਗੀ, ਕਿਉਂਕਿ ਯਿਸੂ ਮਸੀਹ ਕਿਸੇ ਮਜ਼ਹਬ ਦੇ ਲਈ ਨਹੀਂ ਮਰਿਆ। ਯਿਸੂ ਮਸੀਹ ਕਿਸੇ ਧਰਮ ਦੇ ਲਈ ਨਹੀਂ ਆਇਆ। ਯਿਸੂ ਮਸੀਹ ਜੋ ਆਏ ਨੇ ਨਾ, ਯਿਸੂ ਮਸੀਹ ਆਏ ਨੇ, ਉਹ ਇਨਸਾਨੀਅਤ ਲਈ ਆਏ ਨੇ। ਯਿਸੂ ਮਸੀਹ ਆਏ ਨੇ, ਉਹ ਇਸ ਕਰਕੇ ਆਏ ਨੇ ਕਿ ਇਨਸਾਨ ਨੂੰ ਮੁਕਤੀ ਮਿਲੇ, ਸ਼ਾਂਤੀ ਮਿਲੇ। ਜੋ ਸ਼ਾਂਤੀ ਉਹਨਾਂ ਦੀ ਖੁੱਸ ਗਈ ਸੀ, ਉਹ ਸ਼ਾਂਤੀ ਦੇ ਲਈ ਆਏ ਨੇ। ਉਹ ਲੜਾਈਆਂ ਕਰਨ ਨਹੀਂ, ਲੜਾਈਆਂ ਹਟਾਉਣ ਦੇ ਲਈ ਆਏ ਨੇ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਸ ਜਗ੍ਹਾ ਤੇ ਦੋ ਇਨਸਾਨਾਂ ਦੀ ਗੱਲ ਹੋ ਰਹੀ ਆ। ਇੱਕ ਆ, ਪਰਮੇਸ਼ਵਰ ਨੇ ਇਨਸਾਨ ਬਣਾਇਆ ਤੇ ਪਰਮੇਸ਼ਵਰ ਉਹਦੇ ਤੋਂ ਦੁਖੀ ਹੋਇਆ। ਦੂਸਰਾ, ਯਿਸੂ ਮਸੀਹ ਨੂੰ ਉਸ ਨੇ ਪੈਦਾ ਕੀਤਾ। ਯਿਸੂ ਮਸੀਹ ਨੂੰ ਇਹ ਕਿਹਾ ਕਿ ਇਹ ਮੇਰਾ ਪਿਆਰਾ ਪੁੱਤਰ ਆ, ਤੁਸੀਂ ਇਸ ਦੀ ਸੁਣੋ। ਤੁਸੀਂ ਕੀ ਕਰੋ? ਇਸ ਦੀ ਸੁਣ ਲਓ। ਸੁਣ ਲੋਗੇ ਤੇ ਭਲਾ ਹੋਏਗਾ। ਤੁਸੀਂ ਇਸ ਦੀ ਸੁਣ ਲੋਗੇ ਤੇ ਸਵਰਗ 'ਚ ਜਾਓਗੇ। ਇਸ ਦੀ ਸੁਣੋਗੇ ਤੇ ਤੁਹਾਨੂੰ ਸਵਰਗ ਮਿਲੇਗਾ, ਕਿਉਂਕਿ ਯਿਸੂ ਤੋਂ ਬਿਨਾ ਸਵਰਗ ਦਾ ਰਸਤਾ ਕੋਈ ਨਹੀਂ ਜੇ। ਸਵਰਗ ਵਿੱਚ ਸਿਰਫ ਯਿਸੂ ਤੁਹਾਨੂੰ ਲੈ ਜਾ ਸਕਦਾ, ਕਿਉਂਕਿ ਯਿਸੂ ਮਸੀਹ ਨੂੰ ਸਵਰਗ ਦੇ ਰਸਤੇ ਦਾ ਪਤਾ। ਬਾਕੀਆਂ ਨੂੰ ਤੇ ਪਤਾ ਹੀ ਨਹੀਂ ਸਵਰਗ ਕੀ ਹੈ। ਬਾਕੀਆਂ ਨੂੰ ਤੇ ਪਤਾ ਹੀ ਨਹੀਂ ਸਵਰਗ ਕਿੱਥੇ ਆ, ਕਿਹੜਾ ਰਸਤਾ ਆ ਸਵਰਗ ਦਾ। ਯਿਸੂ ਮਸੀਹ ਦੇ ਕੋਲ ਆਓ ਤੇ ਮੁਕਤੀ ਵੀ ਪਾਓ, ਕਿਉਂਕਿ ਯਿਸੂ ਮਸੀਹ ਸਵਰਗ ਦਾ ਮਾਲਕ ਆ। ਉਹਨੂੰ ਪਤਾ ਸਵਰਗ ਦੇ ਵਿੱਚ ਕਿਹੜਾ ਦਰਵਾਜ਼ਾ, ਪਹਿਲਾ ਦਰਵਾਜ਼ਾ ਕਿਹੜਾ ਤੇ ਦੂਜਾ ਕਿਹੜਾ, ਹੈਨਾ? ਕਿਉਂਕਿ ਪ੍ਰਭੂ ਯਿਸੂ ਮਸੀਹ ਭਲਾ ਕੀ ਕਹਿੰਦੇ ਭਲਾ, ਤੁਹਾਨੂੰ ਪਤਾ ਕੀ ਕਹਿੰਦੇ ਨੇ ਭਲਾ? ਮੈਂ ਕੀ ਹਾਂ? ਸਵਰਗ ਦਾ ਦਰਵਾਜ਼ਾ।
ਮੈਂ ਹੀ ਬੰਦ ਕਰਦਾ ਤੇ ਮੈਂ ਹੀ ਖੋਲ੍ਹਦਾ। ਕਹਿੰਦਾ, ਮੇਰੇ ਸਿਵਾ ਕੋਈ ਨਾ ਬੰਦ ਕਰ ਸਕਦਾ ਤੇ ਨਾ ਹੀ ਕੋਈ ਖੋਲ੍ਹ ਸਕਦਾ। ਇਹ ਭੁੱਲ ਜਾਓ, ਇਹ ਭੁੱਲ ਜਾਓ ਕਿ ਤੁਹਾਨੂੰ ਸਵਰਗ ਮਿਲੇਗਾ, ਕਿਉਂਕਿ ਸਵਰਗ ਤੋਂ ਸਿਰਫ ਇੱਕੋ ਹੀ ਆਇਆ, ਉਹਦਾ ਨਾਮ ਕੀ ਆ? ਯਿਸੂ। ਜਿਹੜਾ ਨਾਮ ਲੈਣ ਤੋਂ ਤੁਹਾਨੂੰ ਸ਼ਰਮ ਆਉਂਦੀ ਆ, ਉਹ ਨਾਮ ਜੇ ਯਿਸੂ। ਜਿਹੜੀ ਉਸ ਦੇ ਨਾਮ ਦੇ ਨਾਲ ਹਲਚਲ ਮਚ ਜਾਂਦੀ ਆ, ਉਸ ਦੇ ਨਾਮ ਨਾਲ ਦੁਸ਼ਟ ਆਤਮਾ ਚਿੱਲਾਉਣ ਲੱਗ ਪੈਂਦੀ ਆ, ਉਹ ਆ ਨਾਮ ਯਿਸੂ। ਆਦਮੀ ਨੂੰ ਤੇ ਬਣਾਉਣ ਤੋਂ ਪਰਮੇਸ਼ਰ ਨੂੰ ਰੰਜ ਹੋਇਆ। ਪਰਮੇਸ਼ਰ ਨੇ ਉਹਨਾਂ ਨੂੰ ਭੇਜਿਆ ਕਿ ਜਾਓ, ਜਾ ਕੇ ਸਲੂਕ ਕਰੋ, ਜਾਓ, ਜਾ ਕੇ ਇੱਕ ਦੂਜੇ ਨਾਲ ਪਿਆਰ ਕਰੋ। ਤੇ ਉਹ ਕੀ ਕਰਨ ਲੱਗ ਪਏ? ਆਉਂਦਿਆਂ ਹੀ ਲੜਾਈਆਂ ਕਰਨ ਲੱਗ ਪਏ, ਝਗੜੇ ਕਰਨ ਲੱਗ ਪਏ। ਉਹਨਾਂ ਨੇ ਉਹ ਫਸਾਦ ਪਾਉਣ ਲੱਗ ਪਏ। ਪਰਮੇਸ਼ਵਰ ਨੇ ਭੇਜਿਆ ਉਹਨਾਂ ਨੂੰ, ਉਹਨਾਂ ਨੂੰ ਸ਼ਕਤੀ ਵੀ ਦਿੱਤੀ, ਸਮਰੱਥ ਵੀ ਦਿੱਤੀ, ਪਰ ਉਹਨਾਂ ਨੇ ਕੀ ਕਰ ਦਿੱਤਾ? ਆਉਂਦਿਆਂ ਹੀ ਉਹਨਾਂ ਨੂੰ ਕਿਹਾ ਸੀ ਪਾਪ ਦੇ ਵਿੱਚੋਂ ਕੱਢਣਾ, ਪਾਪ ਨੂੰ ਖਤਮ ਕਰਨਾ, ਉਹ ਪਾਪੀਆਂ ਨੂੰ ਹੀ ਖਤਮ ਕਰਨ ਲੱਗ ਪਏ। ਤਾਂ ਹੀ ਕੀ ਹੋਇਆ? ਪਰਮੇਸ਼ਰ ਨੂੰ ਕੀ ਹੋਇਆ? ਪਰਮੇਸ਼ਰ ਕੀ ਹੋਇਆ ਫਿਰ? ਉਹਨਾਂ ਤੋਂ ਦੁਖੀ ਹੋਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪਾਪੀ ਨੂੰ ਖਤਮ ਨਹੀਂ ਕਰਨਾ, ਪਾਪ ਨੂੰ ਖਤਮ ਕਰਨਾ। ਕੀ ਕਰਨਾ? ਪਾਪ ਨੂੰ ਖਤਮ ਕਰਨਾ ਆਪਣੀ ਜ਼ਿੰਦਗੀ ਦੇ ਵਿੱਚੋਂ, ਸਗੋਂ ਦੂਜਿਆਂ ਦੀ ਜ਼ਿੰਦਗੀ ਚੋਂ ਵੀ ਪਾਪ ਨੂੰ ਖਤਮ ਕਰਨਾ, ਹਨਾ? ਕਿਉਂਕਿ ਅਸੀਂ ਸਾਰੇ ਦੇ ਸਾਰੇ ਕੀ ਹਾਂ? ਪਾਪੀ ਹਾਂ। ਬੋਲੋ ਹਾਲੇਲੂਇਆ। ਔਰ ਪਾਪਾਂ ਤੋਂ ਮਾਫੀ ਜਿਹੜੀ ਆ, ਯਿਸੂ ਮਸੀਹ ਦੇ ਕੋਲੋਂ ਮਿਲਦੀ ਆ। ਆਓ ਫਿਰ ਆਪਾਂ ਯਿਸੂ ਮਸੀਹ ਦੇ ਚਰਨਾਂ ਦੇ ਵਿੱਚ ਚੱਲੀਏ। ਆਓ ਫਿਰ ਪ੍ਰਾਰਥਨਾ ਦੀ ਹਾਲਤ ਵਿੱਚ ਹੋਈਏ ਔਰ ਆਪਣੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੀਏ।